ਇਹ ਉਹ ਘੱਗਰ ਆ ਜਿਹੜਾ ਹਰਿਆਣੇ ਪੰਜਾਬ ਦੇ ਬਾਰਡਰ ਤੇ ਬਣਿਆ ਹੋਇਆ ਪਿੰਡ ਸਰੌਲਾ ਵਿਖੇ। ਦੇਖੋ ਜੀ, ਪਾਣੀ ਦਾ ਲੈਵਲ ਬਹੁਤ ਹੀ ਜ਼ਿਆਦਾ ਵੱਧ ਚੁੱਕਿਆ। ਬੀਤੇ ਦਿਨੀਂ ਪਾਣੀ ਦਾ ਲੈਵਲ ਘੱਟ ਸੀਗਾ ਇਹਨਾਂ ਪਿੰਡਾਂ ਦੇ ਵਿੱਚ। ਦੇਖੋ, ਆਹ ਘੱਗਰ ਬਣਿਆ ਹੋਇਆ ਜਿਹੜਾ, ਇਹ ਘੱਗਰ ਦਾ ਇੱਕ ਖਤਰਾ ਹੈਗਾ ਕਿ ਇਹ ਘੱਗਰ ਦੇ ਕਿਨਾਰੇ ਤੇ ਜਿਹੜੇ ਇਹ ਸੱਤ ਪਿੰਡ ਨੇ, ਸੱਤਾ ਖੇੜਾ, ਸਰੌਲਾ, ਖੰਬੇੜਾ, ਚਾਬਾ, ਦਾਬਾ ਤੇ ਹੋਰ ਵੀ ਕਈ ਪਿੰਡ ਨੇ, ਘੱਗਰ ਦੀ ਚਪੇਟ ਚ ਆਉਂਦੇ ਨੇ। ਹਰ ਸਾਲ ਹੜ੍ਹਾਂ ਦਾ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਪਹੁੰਚ ਜਾਂਦਾ ਤੇ ਇਹਨਾਂ ਪਿੰਡਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਆਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇੱਥੋਂ ਦਾ ਏਰੀਆ ਕਿਹੋ ਜਿਹਾ, ਕਿਹੋ ਜਿਹਾ ਮਾਹੌਲ ਆ, ਕਿਹੋ ਜਿਹੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਬੈਠਿਆ ਹੋਇਆ ਕਿ ਸਾਡੇ ਖੇਤਾਂ ਦੇ ਵਿੱਚ ਪਾਣੀ ਬਾਹਰ ਨਾ ਨਿਕਲ ਜਾਵੇ, ਕਿਸੇ ਪਾਸੋਂ ਬੰਨ੍ਹ ਨਾ ਟੁੱਟ ਜਾਵੇ। ਆਹ ਜਿਹੜਾ ਮੇਨ ਰੋਡ ਦੇਖ ਰਹੇ ਹੋ ਤੁਸੀਂ, ਇਹ ਪੰਜਾਬ ਦੇ ਵੱਲੋਂ ਆਉਂਦਾ ਹੋਇਆ ਹਰਿਆਣੇ ਵੱਲ ਜਾ ਰਿਹਾ ਤੇ ਹਰਿਆਣੇ ਵੱਲ ਜਾਂਦਾ ਹੋਇਆ ਰੋਡ ਆਹ ਦੋਨਾਂ ਸਾਈਡਾਂ ਦੇ ਵਿੱਚ ਟਾਂਗਰੀ ਨਦੀ ਆ ਕੇ ਇੱਥੇ ਘੱਗਰ ਦੇ ਵਿੱਚ ਰਲ ਜਾਂਦੀ ਹੈ। ਇਹ ਟਾਂਗਰੀ ਨਦੀ ਦਾ ਪਾਣੀ ਦੇਖੋ ਜੀ, ਲੋਕਾਂ ਦੇ ਖੇਤਾਂ ਦੇ ਵਿੱਚ ਫਿਰ ਚੁੱਕਿਆ। ਇਹ ਪਾਣੀ ਸਾਰਾ ਖੇਤਾਂ ਦੀਆਂ ਜਿਹੜੀਆਂ ਫਸਲਾਂ ਖੜੀਆਂ ਸੀਗੀਆਂ, ਹਰੀਆਂ ਜੀਰੀਆਂ, ਝੋਨਾ, ਉਹ ਸਾਰੀਆਂ ਫਸਲਾਂ ਦੇ ਵਿੱਚ ਦੀ ਪਾਣੀ ਫਿਰ ਚੁੱਕਿਆ। ਆਹ ਟਾਂਗਰੀ ਨਦੀ ਦਿਖਾ ਦਈਏ ਤੁਹਾਨੂੰ, ਇੱਥੋਂ ਖੜ ਕੇ ਘੱਗਰ ਦਰਿਆ ਦਾ ਵੀ ਦ੍ਰਿਸ਼ ਦਿਖਦਾ ਥੋੜ੍ਹਾ ਜਿਹਾ। ਇਹ ਘੱਗਰ ਦਰਿਆ ਵੀ ਫੁੱਲ ਹੋ ਚੁੱਕਿਆ। ਇੱਥੋਂ ਦੀ ਸਾਰਾ ਪਾਣੀ ਲੰਘ ਰਿਹਾ ਜਿਹੜਾ ਇਹ ਲੋਕਾਂ ਦੇ ਖੇਤਾਂ ਵੱਲ ਨੂੰ ਵੱਧ ਰਿਹਾ, ਦਿਨ ਭਰ ਦਿਨ ਇਹ ਵੱਧ ਰਿਹਾ। ਆਹ ਤੁਹਾਨੂੰ ਬੋਰਡ ਦਿਖਾ ਦਈਏ, ਗੂਹਲਾ ਚੀਕਾ ਇਹਦਾ ਇੱਥੇ ਕੈਥਲ ਦਾ ਬੋਰਡ ਲੱਗਿਆ ਹੋਇਆ। ਕੈਥਲ ਤੋਂ ਆਉਣ ਤੋਂ ਬਾਅਦ ਸਰੌਲਾ ਪਿੰਡ ਦੀ ਇਹ ਘੱਗਰ ਦੇ ਉੱਪਰ ਜਿਹੜੀ ਡਰੇਨ ਬਣੀ ਹੋਈ ਆ, ਜਿੱਥੋਂ ਦੀ ਉੱਪਰ ਦੀ ਨਹਿਰ ਲੰਘਦੀ ਆ ਹਾਂਸੀ ਬੁਢਾਣਾ ਤੇ ਥੱਲੋਂ ਦੀ ਲੰਘਦਾ ਘੱਗਰ, ਉਹ ਚੀਜ਼ ਆ ਇਹ ਦੋਸਤੋ। ਇਹ ਘੱਗਰ ਤੋਂ ਤੁਹਾਨੂੰ ਦਿਖਾ ਦਈਏ, ਇਹ ਪਿਛਲੇ ਸਾਈਡ ਪਿੰਡ ਦੇ, ਉਹ ਜਿਹੜਾ ਜ਼ੂਮ ਕਰਕੇ ਦਿਖਾਵਾਂਗੇ ਤੁਹਾਨੂੰ, ਉਹ ਹੈਗਾ ਪਿੰਡ ਖੰਬੇੜਾ। ਤੇ ਦੋਨਾਂ ਸਾਈਡਾਂ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਹੀ ਜ਼ਿਆਦਾ ਵੱਧ ਚੁੱਕਿਆ ਤੇ ਖੰਬੇੜਾ ਪਿੰਡ ਨੂੰ ਪਾਣੀ ਲੱਗਣ ਦੇ ਵਿੱਚ 2-4 ਦਿਨਾਂ ਦੇ ਵਿੱਚ ਪਾਣੀ ਇੱਥੋਂ ਦੀ ਲੱਗ ਜਾਊਗਾ, ਤਾਂ ਕਿ ਹਰ ਆਏ ਦਿਨ, ਹਰ ਇੱਕ ਦਿਨ ਇੱਥੋਂ ਦਾ ਪਾਣੀ ਵੱਧ ਰਿਹਾ ਹੈ। 1 ਫੁੱਟ ਦੇ ਕਰੀਬ ਡੇਲੀ ਪਾਣੀ ਵੱਧ ਜਾਂਦਾ ਤੇ ਲਗਾਤਾਰ ਘੱਗਰ ਆਪਣਾ ਲੈਵਲ ਉੱਪਰ ਨੂੰ ਕਰ ਰਿਹਾ ਤੇ ਘੱਗਰ ਦਾ ਪਾਣੀ ਬਹੁਤ ਹੀ ਜ਼ਿਆਦਾ ਰਫ਼ਤਾਰ ਦੇ ਵਿੱਚ ਵਹਿ ਰਿਹਾ। ਥੱਲੋਂ ਦੀ ਜਿਹੜੀ ਉੱਪਰ ਦੀ ਨਹਿਰ ਬਣੀ ਹੋਈ ਆ, ਉਹਦੇ ਥੱਲੋਂ ਦੀ ਇਹ ਘੱਗਰ ਦਾ ਪਾਣੀ ਵਹਿ ਰਿਹਾ। ਇੱਧਰਲੀ ਸਾਈਡ ਘੱਗਰ ਦੀ ਦੂਸਰੀ ਸਾਈਡ ਹੰਬੇੜੇ ਵਾਲੀ ਸਾਈਡ ਜਿਹੜੇ ਉਹ ਤੁਹਾਨੂੰ ਦਿਖਾ ਦਈਏ ਸਪੈਦੇ ਖੜੇ ਨੇ, ਉਹ ਸਪੈਦੇ ਪਹਿਲਾਂ ਸਾਰੇ ਦਿਖਦੇ ਹੁੰਦੇ ਸੀਗੇ, ਜਿਹੜੇ ਇਹ ਸਪੈਦੇ ਹੁਣ ਅੱਧੇ ਅੱਧੇ ਦਿਖਣ ਲੱਗ ਗਏ ਨੇ। ਇਹ ਸਪੈਦੇ ਪਾਣੀ ਦੇ ਵਿੱਚ ਸਾਰੇ ਡੁੱਬ ਚੁੱਕੇ ਨੇ ਤੇ ਪਾਣੀ ਬਹੁਤ ਹੀ ਸਪੀਡ ਦੇ ਨਾਲ ਵੱਧ ਰਿਹਾ ਅੱਗੇ। ਉਹ ਜਿਹੜਾ ਸਾਹਮਣੇ ਤੁਸੀਂ ਪੁਲ ਦੇਖ ਰਹੇ ਹੋ, ਕੁਸ਼ਾਲ ਮਾਜਰੇ ਤੋਂ ਸਰੌਲੇ ਵਾਲੀ ਸਾਈਡ ਨੂੰ ਜਾਂਦਾ ਹੋਇਆ ਉਹ ਪੁਲ ਆ। ਆਪਾਂ ਹੁਣ ਖੜੇ ਆਂ ਇਸ ਨਹਿਰ ਦੇ ਉੱਪਰ। ਇਹ ਹਾਂਸੀ ਬੁਢਾਣਾ ਨਹਿਰ ਆ, ਘੱਗਰ ਇਹਦੇ ਥੱਲੋਂ ਦੀ ਲੰਘ ਰਿਹਾ। ਘੱਗਰ ਦਾ ਪਾਣੀ ਦਾ ਲੈਵਲ ਚੈੱਕ ਕਰ ਲਓ ਤੇ ਬਾਰਿਸ਼ ਵੀ ਲਗਾਤਾਰ ਪੈ ਰਹੀ ਹੈ 3-4 ਦਿਨਾਂ ਤੋਂ। ਆਪਾਂ ਵਾਪਸ ਆਏ ਸੀਗੇ, ਜਿਹੜਾ ਪਟਿਆਲੇ ਨੂੰ ਰੋਡ ਜਾਂਦਾ ਚੀਕੇ ਤੋਂ, ਉਹ ਚੀਕੇ ਵਾਲੇ ਰੋਡ ਦਾ ਹਾਲ ਦੇਖ ਲਓ ਜੀ। ਇੱਧਰਲੀ ਸਾਈਡ ਖੇਤਾਂ ਦੇ ਵਿੱਚ ਪਾਣੀ ਫਿਰ ਚੁੱਕਿਆ ਤੇ ਇੱਧਰਲੀ ਸਾਈਡ ਦੇ ਵਿੱਚ ਤਾਂ ਫਸਲਾਂ ਸਾਰੀਆਂ ਡੁੱਬ ਚੁੱਕੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਮਾੜੇ ਹਾਲਾਤ ਹੋਣ ਜਾ ਰਹੇ ਨੇ ਇਹ ਪਿੰਡ ਦੇ। ਦੇਖੋ ਜੀ, ਇਹ ਸਾਰਾ ਏਰੀਆ ਇਹ ਪਾਣੀ ਦੀ ਮਾਰ ਦੇ ਵਿੱਚ ਰਹਿੰਦੇ ਨੇ ਆਹ ਸਾਰੇ ਲੋਕ ਇਸ ਏਰੀਏ ਦੇ। ਇਹ ਜ਼ਿਆਦਾ ਤੋਂ ਜ਼ਿਆਦਾ ਜਦ ਹੜ੍ਹ ਆਉਂਦੇ ਨੇ, ਇਹਨਾਂ ਏਰੀਆ ਦੇ ਵਿੱਚ ਮਦਦ ਦਿੱਤੀ ਜਾਵੇ, ਜੋ ਕਿ ਮਦਦ ਕਰਦਾ ਸਿਰਫ ਪੰਜਾਬ, ਹਰਿਆਣੇ ਤੋਂ ਕੋਈ ਚੀਜ਼ ਵਸਤੂ ਨਹੀਂ ਆਉਂਦੀ ਇੱਧਰ।